ਚੰਡੀਗੜ੍ਹ ਏਅਰਪੋਰਟ ਤੇ ਸੀਆਈਐਸਐਫ ਮਹਿਲਾ ਜਵਾਨ ਕੁਲਵਿੰਦਰ ਕੌਰ ਵੱਲੋਂ ਐਮਪੀ ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲੇ ਮਾਮਲੇ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਕੁਲਵਿੰਦਰ ਕੌਰ ਦੇ ਆਏ ਹੱਕ 'ਚ ਕਿਹਾ, ਕੰਗਣਾ ਰਣੌਤ ਕਿਸਾਨਾਂ ਪ੍ਰਤੀ ਵਰਤਦੀ ਸੀ ਗਲਤ ਸ਼ਬਦਾਵਲੀ, ਜਿਸ ਦਾ ਪਰਿਣਾਮ ਉਸ ਨੂੰ ਭੁਗਤਣਾ ਪਿਆ। ਚੰਡੀਗੜ੍ਹ ਏਅਰਪੋਰਟ ਤੇ ਸੀਆਈਐਸਐਫ ਮਹਿਲਾ ਜਵਾਨ ਕੁਲਵਿੰਦਰ ਕੌਰ ਵੱਲੋਂ ਐਮਪੀ ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲੇ ਮਾਮਲੇ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਕੁਲਵਿੰਦਰ ਕੌਰ ਦੇ ਆਏ ਹੱਕ 'ਚ ਕਿਹਾ, ਕੰਗਣਾ ਰਣੌਤ ਕਿਸਾਨਾਂ ਪ੍ਰਤੀ ਵਰਤਦੀ ਸੀ ਗਲਤ ਸ਼ਬਦਾਵਲੀ, ਜਿਸ ਦਾ ਪਰਿਣਾਮ ਉਸ ਨੂੰ ਭੁਗਤਣਾ ਪਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਸੂਬਾ ਪ੍ਰਧਾਨ ਇੰਦਰਜੀਤ ਸਿੰਘ ਕੋਟ ਬੁੱਢਾ ਨੇ ਕਿਹਾ ਕਿ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਕੁਲਵਿੰਦਰ ਕੌਰ ਦੇ ਹੱਕ 'ਚ ਖਲੋਣ ਦੀ ਬਜਾਏ ਉਹਨਾਂ ਵੱਲੋਂ ਕੰਗਣਾ ਰਣੌਤ ਦੇ ਕਹਿਣ ਤੇ ਕੁਲਵਿੰਦਰ ਕੌਰ ਤੇ ਜੋ ਐਫਆਈਆਰ ਦਰਜ ਕੀਤੀ ਹੈ ਅਤੇ ਉਸ ਨੂੰ ਮੁਅੱਤਲ ਕੀਤਾ ਹੈ, ਉਹ ਕਾਫੀ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਉਹ ਇਸ ਦਾ ਵੱਡੇ ਪੱਧਰ ਤੇ ਵਿਰੋਧ ਕਰਨਗੇ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਅੱਜ ਧੰਨਵਾਦ ਕਰਦੇ ਹਾਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦਾ, ਸਾਰੇ ਨੁਮਾਇੰਦੇ ਵੱਖ-ਵੱਖ ਥਾਵਾਂ ਤੋਂ, ਸਰਹਾਲੀ ਮੰਡਾਂ ਤੋਂ ਔਰ ਜੌਨ ਬਾਬਾ ਸੰਤ ਖਾਲਸਾ ਔਰ ਬਾਕੀ ਸਾਰੇ ਲੀਡਰ ਸਾਹਿਬਾਨ, ਬਾਬਾ ਸ਼ੇਰ ਸਿੰਘ ਜੀ, ਸਾਰੇ ਸਾਥੀ ਪੁੱਜੇ ਆ, ਹਰਪਾਲ ਸਿੰਘ ਬਾਬੇ ਸੰਤ ਖਾਲਸੇ ਤੋਂ ਪ੍ਰਧਾਨ ਨੇ। ਔਰ ਜੋ ਪੁਰਾਣਾ ਜਿਹੜਾ ਕੇਸ ਸੀਗਾ 2012 ਦਾ, ਉਹਦੇ ਵਿੱਚ ਤਰਨਤਾਰਨ ਸੈਸ਼ਨ ਤੋਂ ਕੈਦ ਹੋਈ ਸੀ 6 ਮਹੀਨੇ, ਉਹਦੇ ਚ ਰਿਹਾ ਹੋ ਕੇ ਵਾਪਸ ਆਏ ਆ ਔਰ ਸਾਰੇ ਸਾਥੀ ਆਪਣੇ ਗ੍ਰਹਿ ਵਿਖੇ ਮਿਲਣ ਆਏ ਆ। ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਸਾਥੀਆਂ ਦਾ। ਔਰ ਉਹਦੇ ਨਾਲ ਨਾਲ ਜਿਹੜਾ ਕੱਲ ਚੰਡੀਗੜ੍ਹ ਏਅਰਪੋਰਟ ਤੇ ਬੀਬੀ ਕੁਲਵਿੰਦਰ ਕੌਰ ਦੇ ਨਾਲ ਉਹ ਕੰਗਣਾ ਜਿਹੜੀ ਮੈਡਮ ਆ, ਜਿਹੜੀ ਐਮਪੀ ਬਣੀ ਆ ਬੀਜੇਪੀ ਦੀ, ਗਲਤ ਸ਼ਬਦਾਵਲੀ ਬੋਲਣ ਦੇ ਕਾਰਨ ਸਾਡੀ ਕੁਲਵਿੰਦਰ ਕੌਰ ਬੇਟੀ ਦੇ ਸਨਮਾਨ ਆ। ਔਰ ਇੱਕ ਪੰਜਾਬੀ ਵਿਰਾਸਤ ਨੂੰ, ਪੰਜਾਬ ਦੀ ਕੌਮ ਨੂੰ ਗਲਤ ਬੋਲਣਾ, ਗਲਤ ਸ਼ਬਦ ਜਿਹੜੇ ਬੋਲਣੇ ਔਰ ਨਾਲ ਇਹ ਕਹਿ ਦੇਣਾ ਕਿ ਜਿਹੜੀਆਂ ਮਾਈਆਂ ਵਾਂ ਜਾਂ ਬੀਬੀਆਂ ਸਾਡੀਆਂ ਵੀ ਇਹ 200-200 ਰੁਪਈਆ ਲੈ ਕੇ ਧਰਨੇ ਦੇ ਵਿੱਚ, ਅੰਦੋਲਨ ਦੇ ਵਿੱਚ ਆਉਂਦੀਆਂ। ਔਰ ਉਸ ਲੜਕੀ ਨੇ ਬਹਾਦਰੀ ਵਿਖਾਈ ਆ ਕਿ ਜਿਹੜੇ ਥੱਪੜ ਆ, ਜਿਹੜੇ ਦੋ ਮਾਰੇ ਆ, ਉਹ ਜਾਇਜ਼ ਬਣਦੇ ਸੀ। ਔਰ ਵੱਡੇ ਵੱਡੇ ਉਹਨੇ ਆਪਦੇ ਮੂੰਹ ਦੇ ਵਿੱਚੋਂ ਗਲਤ ਸ਼ਬਦਾਵਲੀਆਂ ਬੋਲ ਕੇ ਤੇ ਉਹ ਕੰਗਣਾ ਤੇ ਜਿਹੜੀ ਕਾਰਵਾਈ ਬਣਦੀ ਸੀ ਤੇ ਜਿਹਦੀ ਪਿੱਠ ਪ੍ਰਸ਼ਾਸਨ ਨੇ ਜਿਹੜੀ ਆ ਕੰਗਣਾ ਦੀ ਪੂਰੀ ਆ। ਔਰ ਬੀਬੀ ਕੁਲਵਿੰਦਰ ਕੌਰ ਤੇ ਅੱਜ ਪਤਾ ਲੱਗਾ ਕਿ ਐਫਆਰਆਈ ਵੀ ਦਰਜ ਕੀਤੀ ਗਈ ਆ, ਉਹਨੂੰ ਮੁਅੱਤਲ ਕੀਤਾ ਗਿਆ। ਅਸੀਂ ਪ੍ਰਸ਼ਾਸਨ ਦੀ ਔਰ ਸਰਕਾਰ ਦੀ ਔਰ ਸਖਤ ਨਿੰਦਿਆ ਕਰਦੇ ਹਾਂ ਔਰ ਸਾਰੇ ਮੋਰਚੇ ਦੇ ਨਾਲ ਵੀ ਮੇਰਾ ਫੋਨ ਤੇ ਰਾਬਤਾ ਹੋਇਆ ਵਾ, ਕਿਸਾਨ ਮਜ਼ਦੂਰ ਮੋਰਚੇ ਨਾਲ ਵੀ ਸ਼ੰਭੂ ਬਾਰਡਰ ਤੇ ਔਰ ਖਨੌਰੀ ਬਾਰਡਰ ਤੇ, ਕਿਉਂਕਿ ਮੈਂ ਕਿਸਾਨੀ ਅੰਦੋਲਨ ਦੌਰਾਨ ਜੇਲ੍ਹ ਦੇ ਵਿੱਚ ਹਾਂ ਤੇ ਰਿਹਾ ਹੋ ਕੇ ਆਇਆ ਔਰ 10 ਤਰੀਕ ਨੂੰ ਉੱਥੇ ਪਹੁੰਚ ਜਾਣਾ। ਔਰ ਜੇ ਕੋਈ ਸਖਤ ਫੈਸਲਾ ਜਿਹੜਾ ਸਾਨੂੰ ਲੈਣਾ ਪਿਆ ਤੇ ਇਹ ਸਾਡੀ ਭਾਰਤ ਸਰਕਾਰ ਅੱਗੇ ਇੱਕ ਪਹਿਲੀ ਮੰਗ ਹੋਊਗੀ ਕਿ ਜੇ ਉਹਨੂੰ ਮੁਅੱਤਲ ਕੀਤਾ ਜਾਂ ਕੇਸ ਰੱਦ ਨਾ ਕੀਤਾ, ਇਹ ਦੋਨਾਂ ਮੋਰਚਿਆਂ ਵੱਲੋਂ ਇਹ ਕੇਸ ਦੀ ਜਿਹੜੀ ਆ ਇਹ ਪਹਿਲੀ ਮੰਗ ਰੱਖ ਕੇ ਮੀਟਿੰਗ ਕਰਕੇ ਉਹਦੇ ਉੱਤੇ ਕੋਈ ਅਗਲਾ ਐਲਾਨ ਕੀਤਾ ਜਾ ਸਕਦਾ। ਅੱਜ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਸਾਥੀਆਂ ਨੂੰ ਸਾਰਿਆਂ ਨੂੰ ਮੈਂ ਧੰਨਵਾਦ ਕਰਦਾ। ਸੁਖਦੇਵ ਸਿੰਘ ਵੀ ਸਰਹਾਲੀ ਮੰਡ ਤੋਂ, ਧੰਨ ਧੰਨ ਬਾਬਾ ਦੀਪ ਸਿੰਘ ਔਰ ਮਨਦੀਪ ਸਿੰਘ, ਆਪਣੇ ਸਾਰੇ ਸਾਥੀ ਜਿੰਨੇ ਵੀ ਆਏ ਆ, ਬਾਬੇ ਦੀਪ ਸਿੰਘ ਜੌਨ ਤੋਂ ਵੀ ਪੁੱਜੇ ਆ ਔਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਬੜਾ ਪਿਆਰ ਰੱਖਦੇ ਆ ਜਥੇਬੰਦੀ। ਇਹ ਪੁਰਾਣੇ ਲੀਡਰ ਆ, ਇਹਨਾਂ ਨੇ ਜਥੇਬੰਦੀ ਚਲਾਈ ਔਰ ਉਹਦੇ 'ਚ ਸਗੋਂ ਮੈਂ 4 ਸਾਲ ਮਗਰੋਂ ਚੱਲਿਆ ਔਰ ਮਗਰੋਂ ਚੱਲ ਕੇ ਇਹਨਾਂ ਨੇ ਜੋ ਆਪਾਂ ਨੂੰ ਮਾਨ ਸਨਮਾਨ ਦਿੱਤਾ, ਜਥੇਬੰਦੀ ਦੇ ਮੁਖੀ ਬਣਾਇਆ ਔਰ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਇਹ ਵਿਸ਼ਵਾਸ ਦਿੰਦੇ ਕਿ ਸਾਰੀ ਉਮਰ ਜਿੰਨਾ ਚਿਰ ਤੱਕ ਰਿਹਾ ਇਹ ਜਥੇਬੰਦੀ ਦੇ ਵਿੱਚ ਸੇਵਾ ਨਿਭਾਉਂਦੇ ਰਵਾਂਗੇ, ਜਿੱਦਾਂ ਜਿੱਦਾਂ ਦੀ ਵੀ ਡਿਊਟੀ ਨਿਭਦੀ ਗਈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਬਾਬਾ ਸ਼ੇਰ ਸਿੰਘ ਵੀ ਦੋ ਸ਼ਬਦ ਜਿਹੜੇ ਇਹਦੇ ਵਿੱਚ ਰੱਖਣਗੇ। ਧੰਨਵਾਦ ਜੀ।
ਜਿੰਨੀ ਵੀ ਸੰਗਤ ਆਪਾਂ ਅੱਜ ਪ੍ਰਧਾਨ ਸੂਬਾ ਸਰਦਾਰ ਇੰਦਰਜੀਤ ਸਿੰਘ ਦੇ ਗ੍ਰਹਿ ਵਿਖੇ ਇਕੱਠੇ ਹੋਏ ਹਾਂ, ਸਾਰੇ ਆਪਾਂ ਪਹਿਲਾਂ ਫਤਿਹ ਬੁਲਾਈਏ, ਕਿਉਂਕਿ ਫਤਿਹ ਦੇ ਵਿੱਚ ਬੜਾ ਵੱਡਾ ਮਹਾਰਾਜ ਸੱਚੇ ਪਾਤਸ਼ਾਹ ਨੇ ਬਲ ਬਖਸ਼ਿਆ। ਫਤਿਹ ਤਦ ਹੀ ਮਿਲਦੀਆਂ ਜਦੋਂ ਰਸਨਾ ਦੇ ਉੱਤੇ ਫਤਿਹ ਹੋਊ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਭਾਈ ਇੰਦਰਜੀਤ ਸਿੰਘ ਜੀ ਪ੍ਰਧਾਨ ਹੋਣਾਂ ਤੇ ਸਮਾਂ ਬੀਤਿਆ ਸੀ, ਉਹ ਸੱਚ ਤੇ ਝੂਠ ਦੀ ਲੜਾਈ ਸੀ। ਲੋਕਾਂ ਦੇ ਨਾਲ ਖਲੋਣਾ, ਗਰੀਬਾਂ ਤੇ ਅਨਾਥਾਂ ਦੀ ਮਦਦ ਕਰਨੀ, ਇਹ ਸਾਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨੇ ਸਿਖਾਈ। ਪਰ ਉਹਦੀ ਜਿੱਤ ਹੋਈ ਆ। ਅੱਜ ਪ੍ਰਧਾਨ ਸਾਹਿਬ ਸਾਡੇ ਨਗਰ ਦੇ ਵਿੱਚ ਆਏ ਆ। ਜਿੰਨਿਆਂ ਵੀ ਬਾਹਰਲਿਆਂ ਨਗਰਾਂ ਤੋਂ ਸਾਡੇ ਪਿੰਡ ਦੇ ਵਿੱਚ ਆਣ ਕੇ ਸਾਡੇ ਭਰਾ ਇਹਨਾਂ ਦੇ ਵਿੱਚ ਮਿਲਣ ਵਾਸਤੇ ਆਏ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਗੱਲ ਚੱਲਣ ਡਈ ਅੱਜ ਦੇ ਸਮੇਂ ਦੀ। ਸਭ ਤੋਂ ਪਹਿਲਾਂ ਤਾਂ ਮੈਂ 6 ਜੂਨ ਤੱਕ ਅਸੀਂ ਕਿਸੇ ਨੂੰ ਵਧਾਈ ਦੇਣ ਦੇ ਪਾਤਰ ਵੀ ਨਹੀਂ ਸੀ ਬਣਦੇ, ਤੇ 6 ਜੂਨ ਤੋਂ ਬਾਅਦ ਜਿਹੜੇ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਆਪਣੇ ਸਰਬਜੀਤ ਸਿੰਘ ਜੀ ਫਰੀਦਕੋਟ ਸੀਟ ਤੋਂ ਜਿੱਤੇ ਆ, ਉਹਨਾਂ ਨੂੰ ਮੈਂ ਵਧਾਈ ਆਪਦੇ ਵੱਲੋਂ ਵੀ ਦਿੰਦਾ ਤੇ ਕੌਮ ਸਾਰੀ ਨੂੰ ਮੈਂ ਕਹਿੰਦਾ ਵੀ ਜਿਹੜੀ ਸਾਰੀ ਆਪਾਂ ਕੌਮ ਜਿਹੜੀ ਜਾਗੀ ਆ, ਇਹ ਜਾਗਣ ਦਾ ਪਹਿਲੀ ਜਮਾਤ ਦਾ ਸਾਡਾ ਵਿਰਸਾ ਕਿਸਾਨ ਸੰਘਰਸ਼ ਕਮੇਟੀ ਜਿਹੜੇ ਸਾਡੇ ਦਿੱਲੀ ਦੇ ਵਿੱਚੋਂ ਇਹ ਸ਼ੁਰੂਆਤ ਹੋਈ, ਉੱਥੋਂ ਲੋਕਾਂ ਦੇ ਵਿੱਚ ਜਾਗਰਤੀ ਆਈ ਤੇ ਸਾਨੂੰ ਇਹ ਸਮੇਂ ਦੇ ਵਿੱਚ ਆਇਆ। ਤੇ ਜਿਹੜਾ ਉਹ ਬੀਬਾ ਕੁਲਵਿੰਦਰ ਕੌਰ ਜੀ ਨੇ ਥੱਪੜ ਮਾਰਿਆ, ਮੈਂ ਤਾਂ ਸਮਝਦਾ ਸਾਂ ਵੀ ਅਧਿਆਪਕ ਸੀ ਹੈਗੀ ਕੰਗਣਾ, ਕਿਉਂਕਿ ਉਹ ਐਮਪੀ ਬਣੀ ਸੀ, ਤੇ ਜਿਹੜੀ ਟੀਚਰ ਵਿਦਿਆਰਥੀ ਸੀ ਉਹ ਕੁਲਵਿੰਦਰ ਕੌਰ ਸੀ। ਪਰ ਕੱਲ੍ਹ ਉਹਨੇ ਟੀਚਰ ਦੇ ਗਲਤ ਸਬਕ ਦੇਣ ਦੀ ਬਜਾਏ ਜੋ ਉਹਨੇ ਦੋ ਥੱਪੜ ਮਾਰੇ ਆ, ਉਹਨੂੰ ਇੱਕ ਮੱਤ ਦਿੱਤੀ ਆ, ਤੇ ਉਹ ਇਸ ਵੇਲੇ ਸਾਡਾ ਕੌਮ ਦਾ ਟੀਚਰ ਆ ਜਿਹੜਾ ਉਹ ਕੁਲਵਿੰਦਰ ਕੌਰ ਬਣਦੀ ਆ, ਤੇ ਉਹ ਇੱਕ ਜਿਹੜੀ ਉਹਨੂੰ ਥੱਪੜ ਵੱਜਿਆ, ਉਹਦੇ ਤੋਂ ਉਹਨੂੰ ਸਬਕ ਸਿੱਖਣਾ ਚਾਹੀਦਾ ਕਿ ਸਿੱਖ ਕੌਮ ਦੇ ਬਾਰੇ, ਕਿ ਕਿਸੇ ਧਰਮ ਦੇ ਬਾਰੇ ਵੀ, ਕਿਸੇ ਦੇ ਬਾਰੇ ਵੀ ਮਾੜਾ ਬੋਲਣਾ ਜਿਹੜਾ ਉਹ ਸੋਭਦਾ ਨਹੀਂ। ਮੈਂ ਇਹਨਾਂ ਲਫ਼ਜ਼ਾਂ ਨਾਲ ਧੰਨਵਾਦ ਕਰਦਾ ਕਿ ਸਿੱਖ ਕੌਮ ਨੂੰ ਜੋ ਆਪਾਂ ਉਸ ਬੀਬਾ ਕੁਲਵਿੰਦਰ ਕੌਰ ਦੇ ਨਾਲ ਕੋਈ ਵੀ ਦੁੱਖ ਸੁੱਖ ਦੀ ਜਿਹੜੀ ਘੜੀ ਆਵੇ, ਉਹਦੇ ਵਿੱਚ ਆਪਾਂ ਸਾਰੇ ਤਨ ਮਨ ਤੇ ਧਨ ਮਨ ਦੇ ਨਾਲ ਸੇਵਾ ਕਰਕੇ ਤੇ ਉਹ ਤੇ ਕਰੀਏ। ਜੇ ਅੱਜ ਉਹਨਾਂ ਦੀ ਆਪਾਂ ਮਗਰ ਖਲੋਵਾਂਗੇ, ਜਿਸ ਤਰ੍ਹਾਂ ਅੱਗੇ ਇੱਕ ਦੂਜੇ ਦੇ ਖਲੋਨੇ ਆ, ਤੇ ਸਿੱਖ ਕੌਮ ਦੀ ਤੇ ਪੰਥ ਖਾਲਸੇ ਦੀ ਤੇ ਤਰ੍ਹਾਂ ਗੁਰੂ ਸਾਡੇ ਪੰਜਾਬ ਦੀ ਸਾਰੀ ਚੜ੍ਹਦੀ ਕਲਾ ਨੂੰ। ਇਹਨਾਂ ਸ਼ਬਦਾਂ ਨਾਲ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦਾ ਪਿਆਰ ਤੇ।